ਫੌਜ ਦੀ ਨਵੀਂ ਭਰਤੀ ਦਾ ਨੋਟੀਫਿਕੇਸ਼ਨ ਜਾਰੀ ਕਰਨ ਤੇ ਨੌਜਵਾਨਾਂ ਨੇ ਕੀਤਾ ਰੋਸ ਪ੍ਰਦਰਸ਼ਨ। ਅੱਜ ਫਿਰੋਜ਼ਪੁਰ ਦੇ ਡੀਸੀ ਦਫ਼ਤਰ ਸਾਹਮਣੇ ਨੌਜਵਾਨਾਂ ਵੱਲੋਂ ਰੋਡ ਜਾਮ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਆਗੂ ਕੁਲਦੀਪ ਸਿੰਘ ਨੇ ਦੱਸਿਆ ਕਿ ਫਿਰੋਜ਼ਪੁਰ, ਮੁਕਤਸਰ, ਫਰੀਦਕੋਟ, ਬਠਿੰਡਾ, ਫਾਜ਼ਿਲਕਾ ਸਮੇਤ ਪੰਜ ਜ਼ਿਲ੍ਹਿਆਂ ਤੇ ਨੌਜਵਾਨ ਆਏ ਹਨ। ਉਹਨਾਂ ਦੱਸਿਆ ਕਿ ਬੀਤੇ ਸਾਲ ਸਤੰਬਰ 2020 ਵਿੱਚ ਭਾਰਤੀ ਸੈਨਾ ਦੀ ਭਰਤੀ ਲਈ ਇੱਕ ਨੋਟੀਫਿਕੇਸ਼ਨ ਕੱਢਿਆ ਗਿਆ ਸੀ, ਜਿਸ ਲਈ ਨੌਜਵਾਨਾਂ ਵੱਲੋਂ ਫਾਰਮ ਭਰੇ ਗਏ ਸਨ ਅਤੇ ਜਿਨ੍ਹਾਂ ਦੇ ਟਰਾਇਲ 15/9/2020 ਤੋਂ ਲੈ ਕੇ 24/9/2020 ਤੱਕ ਲਏ ਜਾਣੇ ਤੈਅ ਹੋਇਆ ਸੀ। ਕਰੋਨਾ ਦੇ ਚਲਦੇ ਜਿਸ ਨੂੰ ਸਰਕਾਰ ਵੱਲੋਂ ਪੋਸਟਪੋਨ ਕਰ ਦਿੱਤਾ ਗਿਆ ਸੀ ਅਤੇ 7/4/2021 ਤੋਂ ਲੈ ਕੇ 26/4/2021 ਤੱਕ ਟਰਾਇਲ ਕਰਵਾਉਣ ਦਾ ਨਿਸ਼ਚਿਤ ਕੀਤਾ ਗਿਆ ਸੀ। ਉਹਨਾਂ ਕਿਹਾ ਕਿ ਡੀਸੀ ਵੱਲੋਂ ਵਿਸ਼ਵਾਸ ਦਿੱਤਾ ਗਿਆ ਸੀ ਕਿ ਪਹਿਲੇ ਵਾਲੀ ਉਮਰ ਦੇ ਆਧਾਰ ਤੇ ਭਰਤੀ ਕੀਤੀ ਜਾਵੇਗੀ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਨਵਾਂ ਨੋਟੀਫਿਕੇਸ਼ਨ ਕੱਢਿਆ ਗਿਆ ਹੈ, ਜਿਸ ਵਿੱਚ 1 ਸਾਲ ਦਾ ਗੈਪ ਪਾ ਦਿੱਤਾ ਗਿਆ ਹੈ, ਜਿਸ ਨਾਲ ਨੌਜਵਾਨਾਂ ਦੀ ਭਰਤੀ ਲੰਘ ਗਈ ਹੈ। ਉਹਨਾਂ ਕਿਹਾ ਕਿ ਜੋ ਪਹਿਲਾ ਨੋਟੀਫਿਕੇਸ਼ਨ ਵਿੱਚ ਉਮਰ ਮੰਗੀ ਗਈ ਸੀ, ਉਸ ਦੇ ਆਧਾਰ ਤੇ ਭਰਤੀ ਕੀਤੀ ਜਾਵੇ। ਉਹਨਾਂ ਇਹ ਵੀ ਦੱਸਿਆ ਕਿ ਏਆਰਓ ਫਿਰੋਜ਼ਪੁਰ ਵੱਲੋਂ ਹੀ ਭਰਤੀ ਰੱਦ ਕੀਤੀ ਗਈ ਹੈ। ਬਾਕੀ ਜ਼ਿਲ੍ਹੇ ਪਟਿਆਲਾ ਅਤੇ ਜਲੰਧਰ ਵਿਖੇ ਪਹਿਲੇ ਵਾਲੀ ਉਮਰ ਦੇ ਆਧਾਰ ਤੇ ਭਰਤੀ ਕੀਤੀ ਗਈ ਹੈ। ਉਹਨਾਂ ਮੰਗ ਕੀਤੀ ਕਿ ਉਪਰੋਕਤ ਜ਼ਿਲ੍ਹਿਆਂ ਦੀ ਜਿਵੇਂ ਭਰਤੀ ਕੀਤੀ ਗਈ ਹੈ, ਉਸ ਦੇ ਆਧਾਰ ਤੇ ਉਹਨਾਂ ਦੀ ਵੀ ਭਰਤੀ ਕੀਤੀ ਜਾਵੇ।
ਜੈ ਹਿੰਦ ਜੀ, ਮੇਰਾ ਨਾਮ ਕੁਲਦੀਪ ਸਿੰਘ ਹੈ ਔਰ ਅਸੀਂ ਯੂਥ ਵੈਲਫੇਅਰ ਸਪੋਰਟਸ ਤੋਂ, ਅਸੀਂ ਜਿੰਨਾ ਵੀ ਯੂਥ ਹੈ ਸਾਡਾ ਅਲੱਗ-ਅਲੱਗ ਡਿਸਟ੍ਰਿਕਟ ਤੋਂ, ਫਿਰੋਜ਼ਪੁਰ, ਬਠਿੰਡਾ, ਮੁਕਤਸਰ, ਫਰੀਦਕੋਟ, ਅਸੀਂ ਪੰਜ ਡਿਸਟ੍ਰਿਕਟਾਂ ਦਾ ਯੂਥ ਆਇਆ ਜੀ। ਭਾਰਤੀ ਸੈਨਾ ਵੱਲੋਂ ਨੋਟੀਫਿਕੇਸ਼ਨ ਕੱਢਿਆ ਗਿਆ ਸੀਗਾ ਪਹਿਲੋਂ, ਜਿਹੜਾ ਕਿ ਜਿਨ੍ਹਾਂ ਦੀ ਭਰਤੀ ਸਤੰਬਰ 2020 ਵਿੱਚ ਹੋਣੀ ਸੀ, ਉਸ ਭਰਤੀ ਨੂੰ ਪੋਸਟਪੋਨ ਕਰ ਦਿੱਤਾ ਗਿਆ ਸੀ। ਡੀਸੀ ਸਾਹਿਬ ਵੱਲੋਂ ਇਹ ਆਸ਼ਵਾਸਨ ਦਿੱਤਾ ਗਿਆ ਸੀ ਕਿ ਜਿਨ੍ਹਾਂ ਦੀ ਉਹ ਆਯੂ ਬਣਦੀ ਸੀ, ਉਮਰ ਬਣਦੀ ਸੀ, ਉਹਦੇ ਤੇ ਹੀ ਉਹਨਾਂ ਦੀ ਭਰਤੀ ਲਈ ਜਾਵੇਗੀ। ਪਰ ਹੁਣ ਇਹਨਾਂ ਵੱਲੋਂ ਦੁਬਾਰਾ ਨਵਾਂ ਨੋਟੀਫਿਕੇਸ਼ਨ ਕੱਢਿਆ ਗਿਆ ਹੈ, ਉਹਦੇ ਵਿੱਚ ਕੀ 1 ਸਾਲ ਦੀ ਗੈਪ ਪਾ ਦਿੱਤਾ ਗਿਆ ਹੈ ਔਰ ਜਿਨ੍ਹਾਂ ਦੀ ਬੱਚਿਆਂ ਦੀ ਲਾਸਟ ਭਰਤੀ ਸੀ, ਉਹਨਾਂ ਦੀ ਭਰਤੀ ਟੱਪ ਗਈ ਹੈ ਜੀ। ਅਸੀਂ ਉਹਨਾਂ ਦੇ ਲਈ ਡਿਸਟ੍ਰਿਕਟ ਵਾਈਜ਼ ਅਸੀਂ ਫਾਜ਼ਿਲਕਾ ਵੀ ਡਿਸਟ੍ਰਿਕਟ ਕਮਿਸ਼ਨਰ ਸਾਹਿਬ ਨੂੰ ਦੇ ਕੇ ਗਏ ਹਾਂ, ਇੱਥੇ ਫਿਰੋਜ਼ਪੁਰ ਮੈਮੋਰੰਡਮ ਦੇ ਕੇ ਗਏ ਹਾਂ, ਡੀਸੀ ਸਾਹਿਬ ਫਾਜ਼ਿਲਕਾ ਨੂੰ ਵੀ ਦਿੱਤਾ ਹੈ। ਅੱਜ ਫਿਰੋਜ਼ਪੁਰ ਦੀ ਵਾਰੀ ਹੈ। ਇਸ ਤੋਂ ਬਾਅਦ ਅਸੀਂ ਬਠਿੰਡਾ, ਫਰੀਦਕੋਟ ਔਰ ਮੁਕਤਸਰ ਸਾਹਿਬ ਦੇ ਵਿੱਚ ਇਹ ਮੈਮੋਰੰਡਮ ਦੇ ਰਹੇ ਹਾਂ। ਸਾਡਾ ਸਿਰਫ ਇੱਕੋ ਹੀ ਹੈ ਕਿ ਸਾਨੂੰ ਜਿਹੜੀ ਪਹਿਲ ਦੇ ਆਧਾਰ ਤੇ ਜਿਹੜੀ ਪਹਿਲੋਂ ਏਜ ਮੰਗੀ ਗਈ ਸੀ ਨੋਟੀਫਿਕੇਸ਼ਨ ਦੇ ਵਿੱਚ, ਉਹੀ ਆਧਾਰ ਦੇ ਤੇ ਭਰਤੀ ਕਰਾਈ ਜਾਵੇ, ਕਿਉਂਕਿ ਏਆਰਓ ਫਿਰੋਜ਼ਪੁਰ ਦੀ ਸਿਰਫ ਨੋਟੀਫਿਕੇਸ਼ਨ ਕੈਂਸਲ ਕੀਤਾ ਗਿਆ। ਏਆਰਓ ਪਟਿਆਲਾ, ਏਆਰਓ ਜਲੰਧਰ ਦੀ ਜਿਹੜੀ ਕਿ ਭਰਤੀ ਹੈ, ਬੇਸਿਕਲੀ ਉਹੀਓ ਏਜ ਤੇ ਹੋਈ ਹੈ। ਸਾਡੀ ਇਹੋ ਮੰਗ ਹੈ ਸਾਡੇ ਯੂਥ ਦੀ ਕਿ ਸਾਡੀ ਜਿਹੜੀ ਭਰਤੀ ਹੈ, ਉਹੀਓ ਅਕੋਰਡਿੰਗ, ਉਹੀਓ ਏਜ ਦੇ ਅਕੋਰਡਿੰਗ ਦਿੱਤੀ ਜਾਵੇ। ਸਾਡੀ ਮੀਡੀਆ ਅੱਗੇ ਇਹ ਰਿਕੁਐਸਟ ਹੈ ਕਿ ਮੀਡੀਆ ਦੇਸ਼ ਦਾ ਚੌਥਾ ਸਤੰਭ ਹੈ। ਅਸੀਂ ਮੀਡੀਆ ਅੱਗੇ ਰਿਕੁਐਸਟ ਇਹੋ ਕਰਦੇ ਹਾਂ ਕਿ ਸਾਡੀ ਜਿਹੜੀ ਆਵਾਜ਼ ਨੂੰ ਹੈ ਸੈਂਟਰ ਗਵਰਨਮੈਂਟ ਤੱਕ ਔਰ ਸਟੇਟ ਗਵਰਨਮੈਂਟ ਤੱਕ ਪਹੁੰਚਾਓ, ਤਾਂ ਕਿ ਜਿਹੜੇ ਬੱਚਿਆਂ ਦੀ ਏਜ ਨੂੰ ਓਵਰ ਕਰ ਦਿੱਤਾ ਗਿਆ, ਉਹਨਾਂ ਨੂੰ ਇੱਕ ਭਰਤੀ ਦਾ ਚਾਂਸ ਮਿਲ ਸਕੇ। ਜੈ ਹਿੰਦ।